ਸੋਨੀ ਸਿੰਘ ਭੜੋ, ਨਾਭਾ Desh Duniya ਚੈਨਲ ਤੇ। ਅੱਜ ਅਸੀਂ ਗਰਾਊਂਡ ਲੈਵਲ ਤੇ ਪਹੁੰਚੇ ਹਾਂ ਦੇਖਣ ਵੀ ਜਿਹੜੀ ਮੰਡੀ ਹੈ, ਅਨਾਜ ਮੰਡੀ ਹੈ ਨਾਭੇ ਦੀ, ਜੇ ਕਿਸੇ ਕਿਸਾਨ ਭਰਾਵਾਂ ਨੂੰ, ਕਿਉਂਕਿ ਫਸਲ ਆ ਚੁੱਕੀ ਹੈਗੀ ਮੰਡੀ ਦੇ ਵਿੱਚ, ਕਿਸੇ ਨੂੰ ਜੋ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮਾਂ ਨੇ, ਅਸੀਂ ਉਹਨੂੰ ਗਰਾਊਂਡ ਲੈਵਲ ਤੋਂ ਦੇਖਣਾ ਵੀ ਕਿੱਦਾਂ ਦੀ ਅੱਜ ਫੇਸ ਕਰ ਰਹੇ ਨੇ ਕਿਸਾਨ ਭਰਾ। ਹਾਂਜੀ, ਅਸੀਂ ਗੱਲ ਕਰਦੇ ਹਾਂ ਕਿਸਾਨ ਭਰਾ ਗੁਰਦੀਪ ਸਿੰਘ ਨਾਲ, ਕਿਉਂਕਿ ਫਸਲ ਆ ਚੁੱਕੀ ਹੈ ਮੰਡੀ ਦੇ ਵਿੱਚ, ਕਿ ਵੀ ਜਿਹੜੇ ਪ੍ਰਬੰਧ ਨੇ, ਪ੍ਰਬੰਧਾਂ ਨੂੰ ਲੈ ਕੇ ਵੀ ਕਿੱਦਾਂ ਜਿਹੜਾ ਹੁਣ ਚੱਲ ਰਿਹਾ ਸਿਸਟਮ ਇੱਥੇ, ਜਾਂ ਕੋਈ ਔਂਕੜਾਂ ਤਾਂ ਨਹੀਂ ਫੇਸ ਕਰ ਰਹੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਾਂਜੀ ਸਰ, ਵੀ ਤੁਹਾਨੂੰ ਕਿੱਦਾਂ ਦਾ ਵੀ ਝੋਨਾ ਫਸਲ ਆ ਗਈ ਤੇ ਇਹਦਾ ਹੁਣ?
ਠੀਕ ਲੱਗਿਆ ਜੀ। ਵੈਸੇ ਚਲੋ 3000 ਰੁਪਏ ਰੇਟ ਹੋਵੇ ਤਾਂ ਤੁਹਾਨੂੰ ਠੀਕ ਆ ਜੀ।
ਹਾਂਜੀ।
ਕਿਉਂਕਿ 50,000 ਰੁਪਏ ਖਰਚਾ ਆ ਜਾਂਦਾ ਇੱਕ ਕਿੱਲੇ ਤੇ ਜੀ।
ਠੀਕ ਹੈ।
20,000 ਰੁਪਏ ਖਰਚਾ ਆ ਜਾਂਦਾ, 30-35 ਹਜ਼ਾਰ ਠੇਕਾ ਬਣਦਾ ਜੀ ਇੱਕ ਸੀਜ਼ਨ ਦਾ।
ਠੀਕ ਹੈ।
ਯਾਨੀ ਜੇ 3000 ਨੂੰ ਵਿਕੇ ਠੀਕ ਆ ਜੀ। ਇਹ ਥੋੜ੍ਹਾ ਜਿਹਾ ਰੇਟ ਘੱਟ ਲੱਗੀ ਆ, 2800 ਨੂੰ ਲੱਗੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ ਵੀ ਸਰਕਾਰ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਝਾੜ ਘੱਟ ਆ ਜੀ ਇਹਦਾ। ਇਹਦਾ ਚਾਰ ਇਹ 1509 ਆ ਜੀ ਬਾਸਪਤੀ।
ਇਹ ਕਿਹੜੀ ਹੈ ਜਾਣੀ ਕਿ? ਠੀਕ ਹੈ, ਹੁਣ ਨਾਲ ਦੀ ਨਾਲ ਜਾਣੀ ਕਿ ਇਹ ਬੋਲੀ ਹੋਈ ਜਾਂਦੀ ਹੈਗੀ ਤਕਰੀਬਨ?
ਹਾਂ, ਇਹਦੀ ਤਾਂ ਹੋਈ ਜਾਂਦੀ ਹੈ ਜੀ, ਦੂਈ ਦੀ ਬੋਲੀ ਨਹੀਂ ਹੋ ਰਹੀ, ਜਿਹੜੀ 26 ਜੀਰੀ ਆ, ਪਰਮਲ ਜੀਰੀ ਆ, ਉਹ ਨਹੀਂ ਹਲੇ ਵੀ ਲੈ ਰਹੇ ਜੀ।
ਠੀਕ ਹੈ,
ਕੱਲ੍ਹ ਤੋਂ ਕਹਿੰਦੇ ਨੇ ਵੀ ਹੜਤਾਲ ਕਰਾਂਗੇ ਸਾਰੀ।
ਠੀਕ ਹੈ। ਅੱਛਾ, ਕੀ ਵਿਸ਼ੇ ਤੇ?
ਹਾਂ, ਵੀ ਸ਼ੈਲਰਾਂ ਵਾਲਿਆਂ ਦੀ ਹੜਤਾਲ ਆਈ ਕਹਿੰਦੇ ਨੇ।
ਅੱਛਾ, ਉਹ ਫਿਰ ਤੁਹਾਨੂੰ ਮੁਸ਼ਕਲਾਂ ਫੇਸ ਕਰਨੀਆਂ ਪੈਣ।
ਹਾਂ ਜੀ, ਇਹ ਆੜ੍ਹਤੀ ਕਹਿੰਦੇ ਨੇ ਵੀ ਭਰ ਜਾਂਦਾ ਜ਼ਿਮੀਂਦਾਰ ਤਾਂ ਵੀ ਫਿਰ ਸਾਨੂੰ ਔਖਾ ਹੋ ਜਾਂਦਾ ਉਰੇ, ਫਿਰ ਵਜਨ ਘਟਦਾ ਉਹਨਾਂ ਦਾ ਜੀਰੀ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਸੀ ਕੁਛ ਜਿਹੜੇ ਇਹਨਾਂ ਦੇ ਸ਼ਬਦ ਤੇ ਆਪਣੇ ਕਿਸਾਨ ਭਰਾ ਦੇ, ਤੇ ਅਸੀਂ ਗੱਲ ਕਰਦੇ ਹਾਂ ਜੀ ਅੱਗੇ। ਇਹ ਹਾਂਜੀ, ਜਿਹੜੀ ਅੱਜ ਮੰਡੀ ਦੇ ਵਿੱਚ ਅਨਾਜ ਮੰਡੀ ਜਿਹੜੀ ਨਾਭਾ ਗਈ, ਜਿਹੜੀ ਬੋਲੀ ਹੋ ਰਹੀ ਹੈ ਅੱਜ, ਤੇ ਸਿਰਫ ਉਹ ਇੱਕ ਪ੍ਰਾਈਵੇਟ ਬੋਲੀ ਹੈ, ਜਿਹੜੀ ਅਸਲੀ ਸਰਕਾਰੀ ਬੋਲੀ ਹੈ ਉਹ ਕੱਲ੍ਹ ਤੋਂ ਆ। ਤੇ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਕਿਸਾਨ ਭਰਾਵਾਂ ਨਾਲ, ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਕਮੀਆਂ ਫੇਸ ਆ ਰਹੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਨਾਭਾ ਮੰਡੀ ਦੇ ਵਿੱਚ ਤੁਸੀਂ ਪਹੁੰਚੇ।
ਹਾਂਜੀ।
ਤੇ ਕੱਲ੍ਹ ਤੋਂ ਜਿਹੜੀ ਸਰਕਾਰੀ ਮੰਡੀ ਦੀ ਬੋਲੀ ਹੈ ਜੀ, ਜੋ ਸਰਕਾਰੀ ਖਰੀਦ ਹੈ, ਉਹ ਕੱਲ੍ਹ ਤੋਂ ਸਟਾਰਟ ਹੋ ਰਹੀ ਆ।
ਹਾਂਜੀ ਹਾਂਜੀ
ਤੇ ਉਹਦੇ ਮੁਤਾਬਕ ਕੱਲ੍ਹ ਤੋਂ ਸਾਡੇ ਜਿਹੜੇ ਆੜ੍ਹਤੀਏ ਨੇ ਤੇ ਸਾਡੇ ਲੇਬਰ ਮਜ਼ਦੂਰ ਜੋ ਵੀ ਸ਼ੈਲਰਾਂ ਵਾਲੇ ਨੇ, ਇਹਨਾਂ ਸਾਰਿਆਂ ਦਾ ਕੱਲ੍ਹ ਤੋਂ ਬਾਈਕਾਟ ਕੀਤਾ ਹੋਇਆ ਵੀ ਕੱਲ੍ਹ ਤੋਂ ਬੋਲੀ ਤੇ ਧਰਨੇ ਬੰਦ ਨੇ, ਇਹਨਾਂ ਦੀਆਂ ਹੜਤਾਲਾਂ ਹੋ ਚੁੱਕੀਆਂ ਨੇ, ਜੋ ਕਿ ਬਹੁਤ ਗਲਤ ਹੋ ਗਿਆ ਸਿਸਟਮ।
ਹਾਂਜੀ
ਤੇ ਦੇਖੋ, ਪਹਿਲਾਂ ਸਾਡੇ ਗੌਰਮੈਂਟ ਨੇ, ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਉਹਨਾਂ ਨੇ 26 ਝੋਨੇ ਨੂੰ ਪ੍ਰੈਫਰ ਕੀਤਾ ਵੀ 26 ਝੋਨਾ ਲਾਇਆ ਜਾਵੇ।
ਹਾਂਜੀ ਹਾਂਜੀ
ਹੁਣ ਇਸ ਵਾਰ ਕਿਸਾਨਾਂ ਨੇ ਕੀ ਕੀਤਾ ਜੀ, ਬਹੁਤ ਜ਼ਿਆਦਾ 26 ਝੋਨਾ ਲੱਗ ਚੁੱਕਿਆ, ਉਹਦੇ ਕਰਕੇ ਹੁਣ ਸਾਰਾ ਝੋਨਾ ਤਿਆਰ ਖੜਾ ਖੇਤਾਂ ਦੇ ਵਿੱਚ, ਸੋਨੇ ਵਰਗਾ ਹੋਇਆ ਖੜਾ, ਤੇ ਕਿਸਾਨ ਬਹੁਤ ਮੁਸ਼ਕਲ ਦੇ ਵਿੱਚ ਹੈ, ਨਾ ਉਹ ਕੋਈ ਖਰੀਦ ਕਰ ਰਿਹਾ ਹੈ, ਖੇਤਾਂ ਦੇ ਵਿੱਚ ਉਹਦਾ ਬੁਰਾ ਹਾਲ ਆ, ਢਹਿ ਢੇਰੀ ਹੋ ਚੁੱਕੇ ਨੇ।
ਹਾਂਜੀ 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 ਹਾਂਜੀ।
ਤੇ ਮੁਸ਼ਕਲ 'ਚ ਹੈ ਜੀ। ਤੇ ਗੌਰਮੈਂਟ ਨੂੰ ਇਹਦੇ ਬਾਰੇ ਬਹੁਤ ਵਿਚਾਰਧਾਰਾ ਕਰਨੀ ਚਾਹੀਦੀ ਹੈ। ਜਾਂ ਤਾਂ ਤੁਸੀਂ ਉਹਨੂੰ ਪ੍ਰੈਫਰ ਨਾ ਕਰੋ, ਜੇ ਪ੍ਰੈਫਰ ਕੀਤਾ ਤਾਂ ਉਸ ਦੇ ਬਾਰੇ ਥੋੜ੍ਹਾ ਵਿਚਾਰ ਤੇ ਧਿਆਨ ਜ਼ਰੂਰ ਦਿਓ ਜੀ। ਹਾਂਜੀ।
ਹਾਂਜੀ ਸਰ, ਇਹੀ ਹੈ ਵੀ ਸਰਕਾਰ ਵੀ ਜਿਵੇਂ ਹੁਣ ਝੋਨੇ ਦੇ ਉੱਤੇ ਕਈ ਵਾਰ ਸਰਕਾਰ ਨੂੰ ਜਿਹੜੀਆਂ ਨਵੀਆਂ ਫਸਲਾਂ ਸਰਕਾਰ ਕਹਿ ਰਹੀ ਆ ਲੈ ਕੇ ਆਉਣ ਨੂੰ ਵੀ ਹੋਰ ਚੀਜ਼ਾਂ ਦੇ ਨਾਲ, ਉਹਦੇ ਵੱਲ ਸਰਕਾਰ ਉਹਦਾ ਸਮਰਥਨ ਮੁੱਲ ਦੇ ਰਹੀ ਹੈ ਜਾਂ ਮੰਡੀਕਰਨ ਉਹਦਾ ਕਰ ਰਹੀ ਹੈ, ਉਹਦੇ ਬਾਰੇ ਤੁਹਾਡੇ ਕੁਝ ਵਿਚਾਰ ਨੇ?
ਤੁਹਾਡੇ ਸਾਹਮਣੇ ਹੀ ਆ ਜੀ, ਦੇਖ ਲਓ ਕੀ ਦੇ ਰਹੀ ਆ।
ਪਿਛਲੇ ਸਾਲ ਨਾਲੋਂ ਬਾਂਸਪਤੀ ਦਾ 1000 ਰੁਪਏ ਕੁਇੰਟਲ ਮਗਰ ਰੇਟ ਘੱਟ ਗਿਆ।
ਅੱਛਾ ਜੀ, ਮਹਿੰਗਾਈ ਦਰ ਹੈ ਜਿਹੜੀ ਉਹ ਵੱਧ ਗਈ।
ਜੀ ਪਿਛਲੇ, ਹਾਂ, ਉਹ ਮਹਿੰਗਾਈ ਦਰ ਵੱਧ ਗਈ, ਸਾਡੀ ਫਸਲ ਦਾ ਰੇਟ ਘੱਟ ਗਿਆ। ਪਿਛਲੇ ਸਾਲ ਨਾਲੋਂ 1000 ਰੁਪਈਆ ਇੱਕ ਕੁਇੰਟਲ ਮਗਰ ਘੱਟ ਹੋ ਗਿਆ। ਵਧਣਾ ਜਾਣੀ ਕੀ ਸੀ, ਘੱਟ ਗਿਆ ਪਿਛਲੇ ਸਾਲ।
ਫਿਰ ਇਸ ਚੀਜ਼ ਦੀ ਤੁਸੀਂ ਸਰਕਾਰ ਦੇ ਅੱਗੇ ਕੋਈ ਨਾ ਕੋਈ।
ਸਰਕਾਰ ਨੂੰ ਵੀ ਸਮਰਥਨ ਮੁੱਲ ਘੱਟੋ ਘੱਟ 3500 ਤੋਂ 4000 ਦੇ ਵਿੱਚ ਤੈਅ ਕੀਤਾ ਜਾਵੇ ਬਾਂਸਪਤੀ ਦਾ। ਜਿਹੜੀ ਸੱਬੀ ਜੀਰੀ ਨੂੰ ਪ੍ਰੈਫਰੈਂਸ ਦਿੱਤੀ ਸੀਗੀ, ਮਤਲਬ ਕਿ ਉਹਦੀ ਪੂਰਤੀ ਕਰੀ ਜਾਵੇ, ਜੋ ਵੀ ਸੈਲਰ ਵਾਲਿਆਂ ਦੀਆਂ ਮੰਗਾਂ ਨੇ ਉਹਨੂੰ ਪੂਰਾ ਕਰਿਆ ਜਾਵੇ ਜੀ।
ਠੀਕ ਹੈ ਜੀ, ਇਹ ਸੀ ਭਰਾ ਜਿਨ੍ਹਾਂ ਨਾਲ ਕਿਸਾਨ ਭਰਾ ਸੀ ਗੱਲ ਕਰੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਿੰਦਰਦੀਪ ਹੈ ਜੀ।
ਹਾਂਜੀ, ਵੀ ਮੰਡੀ ਦੇ ਵਿੱਚ ਜਿੱਦਾਂ ਦਾ ਚੱਲ ਰਿਹਾ, ਤੁਹਾਨੂੰ ਝੋਨਾ ਆ ਗਿਆ, ਕਿਉਂਕਿ 6 ਮਹੀਨਿਆਂ ਦੀ ਜਿਹੜੀ ਮਿਹਨਤ ਹੁੰਦੀ ਹੈ ਉਹ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ, ਉਹਦੇ ਰਿਗਾਰਡਿੰਗ ਤੁਹਾਨੂੰ ਕੋਈ?
ਹਾਂਜੀ ਸਰ, ਝੋਨਾ ਆ ਗਿਆ। ਦੇਖੋ, 6 ਮਹੀਨੇ ਦੀ ਫਸਲ ਸਾਡੀ ਅੱਜ ਮੰਡੀਆਂ 'ਚ ਆਈ ਆ, ਪਰ ਹੁਣ ਇੱਥੇ ਪ੍ਰਾਈਵੇਟ ਵਾਲੇ ਜਿੰਨਾ ਸਾਨੂੰ ਰੇਟ ਚਾਹੀਦਾ, ਜਿੰਨਾ ਸਾਡਾ ਖਰਚਾ ਆ ਰਿਹਾ ਹੈ, ਕੋਈ ਸਮਰਥਨ ਮੁੱਲ ਸਹੀ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉੱਧਰੋਂ ਸਰਕਾਰੀ ਖਰੀਦ ਆ, ਉਹ ਵੀ ਨਹੀਂ ਹੋ ਰਹੀ, ਉਹ ਵੀ ਫਸਲਾਂ ਖੇਤਾਂ 'ਚ ਖੜ੍ਹੀਆਂ ਨੇ, ਅਜੇ ਕੋਈ ਖਰੀਦ ਨਹੀਂ ਸਰਕਾਰ ਵੱਲੋਂ ਕਰੀ ਗਈ। ਹੁਣ ਇਹੀ ਝੋਨਾ ਪਿਛਲੀ ਵਾਰ 3600 3700 ਵਿਕਿਆ ਸੀ, ਉਹੀ ਅਸੀਂ ਹੁਣ 2400 2500 ਵੇਚ ਰਹੇ ਹਾਂ। ਝਾੜ ਵੀ ਪਰ ਨਾਲੋਂ ਘੱਟ ਆ ਰਿਹਾ ਥੋੜ੍ਹਾ, ਇਸ ਦਾ ਡਿੱਗ ਡੁੱਗਣ ਕਾਰਨ, ਬਰਸਾਤ ਹੋਣ ਕਰਕੇ। ਅਸੀਂ ਕਹਿੰਦੇ ਹਾਂ ਵੀ ਸਾਨੂੰ ਇਹ ਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਜੇ ਸਾਨੂੰ ਕੋਈ ਸਰਕਾਰ ਦੂਜੀਆਂ ਫਸਲਾਂ 'ਤੇ ਜਿਵੇਂ ਹੋਰ MSP ਦੇਵੇ, ਮੱਕੀ ਹੋ ਗਿਆ, ਹੋਰ ਮਟਰ ਵਗੈਰਾ, ਜਿਵੇਂ ਗਰਮੀਆਂ ਵਾਲੀਆਂ ਸਬਜ਼ੀਆਂ ਲਾ ਲਓ, ਉਹਨਾਂ 'ਤੇ ਦੇਵੇ ਤਾਂ ਅਸੀਂ ਉਹ ਫਸਲਾਂ ਨੂੰ ਪਹਿਲ ਦੇਵਾਂਗੇ ਜੀ।
ਹਾਂਜੀ, ਜਿਵੇਂ ਹੁਣ ਕੱਦੂ ਦੀ ਫਸਲ ਹੈ, ਕਈ ਵਾਰ ਕੱਦੂ ਬੀਜ ਲੈਂਦੇ ਆਪਾਂ ਸਬਜ਼ੀ ਹੈ ਨਾ, ਵੀ ਉਹ ਕਿਸਾਨ ਭਰਾਵਾਂ ਤੋਂ ਸਿਰਫ 15-20 ਰੁਪਏ ਲਿਆ ਜਾਂਦਾ, ਮੰਡੀਆਂ ਦੇ ਵਿੱਚ 70 ਰੁਪਏ ਵਿਕਦਾ ਇਹਦੇ ਵਿੱਚ ਇਹ।
ਹਾਂਜੀ ਹਾਂਜੀ ਹਾਂ, ਬਿਲਕੁਲ। ਇਹਦੇ ਦੇਖੋ ਜੀ, ਹੁਣ ਵਪਾਰੀ ਬਣ ਰਹੇ ਨੇ ਸਾਡੇ ਤੋਂ ਲੈ ਕੇ। ਹੁਣ ਅਸੀਂ ਮਟਰ ਲਾਉਂਦੇ ਹਾਂ, ਮਟਰ ਸਾਡੇ ਤੋਂ ਤਾਂ ਲੈ ਲੈਂਦੇ ਨੇ ਸਾਰਾ, ਮੇਰੇ ਖਿਆਲ 'ਚ 10-12 ਰੁਪਏ ਵੀ ਲੈ ਜਾਂਦੇ ਨੇ।
ਹੂੰ।
ਉਹੀ ਮਟਰ ਇੱਥੋਂ ਲੈ ਕੇ ਉੱਥੇ ਵੇਚਦੇ ਨੇ ਉਹ 40-40 ਰੁਪਏ। ਅਸੀਂ ਖੁਦ ਸਾਡੇ ਕੋਲ ਖੜ੍ਹੇ ਹੀ ਵਿਕ ਜਾਂਦੇ ਨੇ ਜੀ। ਮੈਂ ਪਟਿਆਲੇ ਮੰਡੀ ਦੱਸਦਾ, ਇੱਕ ਸਾਲ ਅਸੀਂ ਫਰਾਂਸ ਬੀਨ ਹੁੰਦੀ ਆ ਇੱਕ, ਫਰੈਂਚ ਬੀਨ, ਉਹ ਲਾਈ ਸੀ ਵੀਰ ਜੀ।
ਹਾਂਜੀ।
ਉਹਦਾ ਸਾਡਾ ਕੰਟੈਕਟ ਸੀ ਕਿਸੇ ਕੰਪਨੀ ਨਾਲ 20 ਰੁਪਏ। ਚਲੋ ਉਹਨਾਂ ਸਾਡਾ ਟਾਰਗੇਟ ਵੱਧ ਹੋ ਗਿਆ, ਉਹਨਾਂ ਲਈ ਨਹੀਂ ਉਹ। ਅਸੀਂ ਪਟਿਆਲੇ ਮੰਡੀ 'ਚ ਲੈ ਗਏ, ਉਹ ਦੂਰਾ ਮੈਂ ਬਾਹਰੋਂ ਰੇਟ ਪੁੱਛਿਆ, ਮੈਨੂੰ ਕਹਿੰਦੇ ਸੜੀ ਜੀ ਫਰਾਂਸ ਬੀਨ ਜਮਾਂ ਹੀ ਖਣੀ ਕਿੰਨੇ ਦਿਨਾਂ ਦੀ ਸੀ, ਕਹਿੰਦੇ ਇਹ ਤੁਹਾਨੂੰ 70 ਰੁਪਏ ਦੇਵਾਂਗੇ। ਮੇਰੀ ਗੱਡੀ ਦੇ ਵਿੱਚ ਪਈ ਸੀ। ਅਸੀਂ ਕਿਹਾ ਸਾਡੇ ਤੋਂ ਆਹ ਲੈ ਲਓ, ਚੱਲ ਸਾਡੇ ਤੋਂ 40 ਰੁਪਏ ਲੈ ਲਓ।
ਉਹਨੇ ਬੰਦੇ ਨੇ ਨਾ ਕਰਤੀ ਸਾਨੂੰ, ਆਖਰ ਨੂੰ ਉਹ 15 ਰੁਪਏ ਵੇਚੀ। ਉਹੀ ਫਰਾਂਸ ਵੀ ਬਾਹਰ ਗਲੀ ਹੋਈ 70 ਰੁਪਏ ਵਿਕ ਰਹੀ ਸੀ। ਤੁਸੀਂ ਦੇਖੋ ਜੀ।
ਹਾਂਜੀ, ਇਹ ਸੀ ਹਨਾ ਭਰਾ, ਇਹਨਾਂ ਨੇ ਗੱਲ ਕੀਤੀ ਹੈ ਤੇ ਜਿਹੜੀਆਂ ਮੁਸ਼ਕਲਾਂ ਨੇ ਬਿਲਕੁਲ ਸਹੀ ਨੇ ਵੀ ਜਿਹੜੀਆਂ ਜਦ ਇਹ ਫਸਲਾਂ ਬੀਜਦੇ ਨੇ, ਜਿਵੇਂ ਫਸਲ ਸਬਜ਼ੀ ਹੋ ਗਈਆਂ, ਕਿਉਂਕਿ ਉਹਨਾਂ ਦਾ ਸਰਕਾਰ ਤੋਂ ਸਮਰਥਨ ਮੁੱਲ ਨਹੀਂ ਸਰਕਾਰ ਨੇ ਹਾਲੇ ਤੱਕ ਤੈਅ ਕੀਤਾ, ਕਿਉਂਕਿ ਉਹ ਸਿਰਫ ਬਿਲਕੁਲ ਡਾਊਨ ਰੇਟ 'ਤੇ ਲਈ ਜਾਂਦਾ ਮੰਡੀਆਂ ਦੇ ਵਿੱਚ, ਜਿਵੇਂ ਸਬਜ਼ੀ ਹੁੰਦੀ ਆ, ਕਿਉਂਕਿ ਸਬਜ਼ੀ ਦੇ ਸਰਕਾਰ ਨੇ ਜਾਂ ਕੋਈ ਹੋਰ ਫਸਲਾਂ ਦੇ, ਕਿਉਂਕਿ ਇਹ ਵੀ ਕਹਿੰਦੇ ਸਾਡਾ ਜੀਅ ਨਹੀਂ ਕਰਦਾ ਵੀ ਅਸੀਂ ਝੋਨੇ ਨੂੰ ਪ੍ਰੈਫਰ ਦਈਏ, ਕਿਉਂਕਿ ਹੋਰ ਸਬਜ਼ੀਆਂ ਵੀ ਅਸੀਂ ਬੀਜੀਏ ਨਾਲ, ਕਿਉਂਕਿ ਸਰਕਾਰ ਉਹਨਾਂ ਦਾ ਸਹੀ ਮੁੱਲ ਤੈਅ ਕਰੇ।
ਹਾਂਜੀ ਹਾਂ, ਚਲੋ।
ਠੀਕ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਤੇ ਅਸੀਂ ਗੱਲ ਕਰਦੇ ਹਾਂ ਜੀ ਨਾਭਾ ਮੰਡੀ ਦੇ ਪ੍ਰਧਾਨ ਨੇ ਜੋ ਅਸੀਂ ਉਹਨਾਂ।